ਪ੍ਰਮੁੱਖ ਦਸ ਟ੍ਰੇਡ ਯੂਨੀਅਨਾਂ ਵੱਲੋਂ ਮੁਲਾਜ਼ਮਾਂ, ਮਜ਼ਦੂਰਾਂ, ਕਿਰਤੀਆਂ, ਆਊਟਸੋਰਸ ਤੇ ਕੰਮ ਕਰਦੇ ਸਾਡੇ ਕਰਮਚਾਰੀਆਂ, ਕੰਟਰੈਕਟ ਤੇ ਕੰਮ ਕਰ- ਕਰਦੇ ਕਰਮਚਾਰੀਆਂ ਤੇ ਦਰਜਾਚਾਰ ਸਮੇਤ ਹੋਰ ਸਕੀਮ ਵਰਕਰਾਂ ਦੇ ਹੱਕਾਂ ਲਈ ਅਤੇ ਉਹਨਾਂ ਹੱਕਾਂ ਨੂੰ ਬਚਾਉਣ ਵਾਸਤੇ ਅੱਜ ਦੇਸ਼ ਭਰ ਦੇ ਵਿੱਚ ਇਹ ਜਿਹੜੀ ਹੜਤਾਲ ਕੀਤੀ ਜਾ ਰਹੀ ਹੈ, ਉਹਦੇ ਵਿੱਚ ਅਸੀਂ ਪੰਜਾਬ ਸਬਆਰਡੀਨੇਟ ਸਰਵਿਸ ਫੈਡਰੇਸ਼ਨ ਸੋਲਾਂ ਅੱਸੀ ਬਾਈ ਬੀ ਚੰਡੀਗੜ੍ਹ ਵੱਲੋਂ, ਏਟਕ ਵੱਲੋਂ ਵੱਡੇ ਤੌਰ ਤੇ ਸ਼ਮੂਲੀਅਤ ਕੀਤੀ ਹੈ ਅਤੇ ਸਾਡੇ ਮੁਲਾਜ਼ਮਾਂ ਦਾ, ਪੈਨਸ਼ਨਰਾਂ ਦਾ, ਸਾਡੇ ਸਕੀਮ ਵਰਕਰਾਂ ਦਾ, ਆਊਟਸੋਰਸ ਵਰਕਰਾਂ ਦਾ, ਦਰਜਾਚਾਰਾਂ ਦਾ, ਸਾਡੇ ਸਾਰੇ ਹੀ ਮੁਲਾਜ਼ਮਾਂ ਦਾ ਜਿਹੜਾ ਉਹਦੇ 'ਚ ਸ਼ਮੂਲੀਅਤ ਬਣਾ ਕੇ ਅਸੀਂ ਇਹ ਸਰਕਾਰ ਦੀਆਂ ਉਹਨਾਂ ਨੀਤੀਆਂ ਦੀ ਨਿਖੇਧੀ ਕੀਤੀ ਹੈ, ਜਿਹੜੀਆਂ ਨੀਤੀਆਂ ਸਾਡੇ ਹੱਕਾਂ ਤੇ ਡਾਕਾ ਮਾਰਦੀਆਂ। Multipurpose Health Employee Union Male Female Chandigarh ਸੋਲਾਂ ਅੱਸੀ ਬਾਈ ਬੀ ਚੰਡੀਗੜ੍ਹ ਵੱਲੋਂ ਬਤੌਰ ਜਨਰਲ ਸਕੱਤਰ ਵੀ ਅਸੀਂ ਸ਼ਮੂਲੀਅਤ ਕਰਦੇ ਹੋਏ ਆਪਣੇ ਸਾਥੀਆਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਪਿਛਲੇ ਲੰਬੇ ਸਮੇਂ ਤੋਂ ਜੋ ਸਾਡੇ ਵਿਭਾਗ ਦੇ ਵਿੱਚ ਅਸੀਂ ਕੰਮ ਕਰਦੇ ਹੋਏ ਪੰਜਾਬ ਸਰਕਾਰ ਪਾਸੋਂ ਕੇਡਰ ਦਾ ਨਾਮ ਬਦਲਣ ਦੀ ਮੰਗ ਸਮੇਤ ਹੋਰ ਮੰਗਾਂ ਜਿਹੜੀਆਂ ਅਸੀਂ ਕੀਤੀਆਂ, ਉਹਦੇ ਉੱਤੇ ਪੰਜਾਬ ਸਰਕਾਰ ਨੇ ਹਜੇ ਤੱਕ ਕੋਈ ਗੌਰ ਨਹੀਂ ਕੀਤੀ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਆਪਣੀ ਜਥੇਬੰਦੀ ਵੱਲੋਂ ਇਹਦਾ ਸੰਘਰਸ਼ ਤਿੱਖਾ ਕਰਾਂਗੇ ਅਤੇ ਉਹਨਾਂ ਮੰਗਾਂ ਨੂੰ ਮਨਵਾ ਕੇ ਹਟਾਂਗੇ ਜੀ।
ਜੀ, ਅੱਜ ਦੀ ਜਿਹੜੇ ਇਹ ਦੇਸ਼ ਵਿਆਪੀ ਹੜਤਾਲ ਦੇ ਵਿੱਚ ਆਸ਼ਾ ਵਰਕਰ ਤੇ ਆਸ਼ਾ ਫੈਸੀਲੇਟਰ ਯੂਨੀਅਨ ਵੱਲੋਂ ਪੂਰੀ ਹਮਾਇਤ ਕੀਤੀ ਗਈ ਹੈ। ਸਾਡੇ ਜ਼ਿਲ੍ਹੇ ਦੇ ਵਿੱਚ ਦੋ ਸੌ ਦੇ ਕਰੀਬ ਆਸ਼ਾ ਵਰਕਰ ਇੱਥੇ ਪਹੁੰਚੀਆਂ ਨੇ ਜ਼ਿਲ੍ਹਾ ਪੱਧਰ ਤੇ। ਬਾਕੀ ਸਾਡੇ ਜਿਹੜੇ ਬਲੋਕਾਂ ਤੇ ਹੋ ਰਹੀ ਹੈ ਹੜਤਾਲ, ਕੁਝ ਕੁ ਸਾਡੇ ਸਾਥੀ ਉੱਥੇ ਪਹੁੰਚੇ ਹੋਏ ਨੇ।